ਤੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹਿਆ ਕਰਾਰ ਦਿੱਤਾ ਗਿਆ ਅਕਾਲ ਤਖਤ ਸਾਹਿਬ ਤੋਂ ਸੁਖਬੀਰ ਸਿੰਘ ਬਾਦਲ ਤਨਖਾਹਿਆ ਕਰਾਰ ਹੋਏ ਤੇ ਪੇਸ਼ ਨਾ ਹੋਣ ਤੱਕ ਸੁਖਬੀਰ ਤਨਖਾਹਿਆ ਕਰਾਰ ਨੇ ਸੁਖਬੀਰ ਬਾਦਲ ਆਪਣੇ ਗੁਨਾਹ ਦੀ ਮਾਫੀ ਮੰਗਣ ਜਥੇਦਾਰ ਦੇ ਵੱਲੋਂ ਕਿਹਾ ਗਿਆ ਉਹਨਾਂ ਇਹ ਵੀ ਕਿਹਾ ਕਿ ਸੁਖਬੀਰ ਸਿੰਘ ਬਾਦਲ ਨਿਮਾਣ ਸਿੱਖ ਦੀ ਤਰ੍ਹਾਂ ਪੇਸ਼ ਹੋਣ 15 ਦਿਨਾਂ ਦੇ ਅੰਦਰ ਅਕਾਲ ਤਖਤ ਸਾਹਿਬ ਦੇ ਅਕੇ ਉਹ ਪੇਸ਼ ਹੋਣ ਤੇ ਅਕਾਲ ਤਖਤ ਸਾਹਿਬ ਨੇ ਦੇ ਅੰਦਰ ਜੁੜਾ ਹੈ 15 ਦਿਨਾਂ ਦੇ ਅੰਦਰ ਸਪਸ਼ਟੀਕਰਨ ਮੰਗਿਆ ਹੈ

आज बीती पंद्रह भागों संत नाक शाही पांच सौ छपंजा मुताबिक बीती ती अठ दो हजार चौबी सिख साहेबानों की एकत्रता सिक्र श्री अकाल तख साहब जी विखे हुई श्री हरिमंद साहब और मेरी नालक सतगुरु सत गुरु हर गोदी महाराज स्वामित्र अस्थान श्री अकाल तख्त साहब के साथ जुड़े हुए गुरु खालसा दशेष पिता जी वाली फते वागुरु जी का खालसा वागुरु जी की फतेह बीती पंद्रह भातों संत नाही पांच सौ छपंजा मुताबिक

ਇਸ ਸਾਲ ਤੱਕ ਸੂਖ ਦੇ ਅਕਸ਼ਨ ਬਹੁਤ ਭਾਰੀ ਤਾਲ ਕੀ ਸੀ ਸ਼੍ਰੋਮਣੀ ਅਕਾਲੀ ਦਲ ਦੇ ਹਾਲਤ ਬਹੁਤ ਪਤਲੀ ਹੋਏ ਸਿੱਖ ਹਿੱਤਾ ਨੂੰ ਬਹੁਤ ਭਾਰੀ ਨੁਕਸਾਨ ਹੋਇਆ ਇਸ ਲਈ 2007 ਤੋਂ 2017 ਤੱਕ ਸਰਕਾਰ ਵਿੱਚ ਮੌਜੂਦ ਰਹੇ ਇਸ ਦੇ ਭਾਈਵਾਲ ਸਿੱਖ ਕੈਬਨਟ ਮੰਤਰੀ ਇਹ ਇਸ ਸਬੰਧੀ ਆਪਣਾ ਸਪਸ਼ਟੀਕਰਨ 15 ਬਿੰਦੂ ਦੇ ਅੰਦਰ ਅੰਦਰ ਨਿੱਜੀ ਰੂਪ ਵਿੱਚ ਪ੍ਰੇਸ਼ੋਕ ਦੇ ਸ਼੍ਰੀ ਅਕਾਲ ਪਤਸ਼ਾਹ ਜੀ ਦੇ ਵਿਖੇ ਡੇਢ ਸੁਪ੍ਰੀਤ ਸੰਬਾਦ ਜੰਮਾ ਚਰਵਾੜੇ ਸਿੱਖੀ ਤਰ੍ਹਾਂ ਸ਼੍ਰੀ ਅਕਾਲ ਪਤਸ਼ਾਹ ਜੀ ਦੇ ਉਪਦੇਸ਼ੀ ਪ੍ਰੋਗਰਾਮ ਸਭ ਦੀ ਹਾਜ਼ਰੀ ਵਿੱਚ ਸਿੱਖ ਸੰਗਤ ਅਤੇ ਪੰਥੀ ਸਰਬਾਨ ਦੀ ਹਾਜ਼ਰੀ ਵਿੱਚ ਆਪਣੇ ਪੇਸ਼ੇ ਹੋਏ ਗੁਨਾਹਾਂ ਦੀ ਆਪ ਨੇ ਮੰਨਦਾ